ਇਹ ਬੂਰ ਕਰ ਦੂਗਾ ਤੁਹਾਡੀ ਬਵਾਸੀਰ ਨੂੰ ਚੂਰੋ ਚੂਰ।
ਅੱਜ ਪ੍ਰੋਬਲਮ ਇਹ 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। ਕਈਆਂ ਦੇ ਮੱਸੇ ਬਣ ਜਾਂਦੇ ਆ, ਫਿਰ ਉਹ ਮੱਸੇ ਬਾਹਰ ਸਾਰਾ ਮਾਸ ਉਸ ਮਲ ਦੁਆਰ ਤੋਂ ਬਾਹਰ ਆਉਣਾ ਸ਼ੁਰੂ ਹੋ ਜਾਂਦਾ।
ਮੱਸੇ ਪੈ ਜਾਂਦੇ ਨੇ ਜੀ।
ਤੇ ਅੱਜ ਆਪਾਂ ਜਿਹੜਾ ਫਾਰਮੂਲਾ ਨੁਸਖਾ ਰੱਖਿਆ ਹੈ, ਇਹ ਸਭ ਤੋਂ ਪਹਿਲਾਂ ਤੁਹਾਡੀਆਂ ਉਸ ਆਂਤ ਛੋਟੀ ਨੂੰ, ਵੱਡੀ ਨੂੰ, ਉਸ ਮਲ ਦੁਆਰ ਨੂੰ ਸਾਰਿਆਂ ਨੂੰ ਸਾਫ਼ ਸੁਥਰਾ ਕਰੇਗਾ। ਇਸ ਚੀਜ਼ ਤੋਂ ਤੁਹਾਨੂੰ ਬਾਹਰ ਲੈ ਕੇ ਮੈਂ ਕਿਹਾ ਵੀ
ਖਿੱਚ ਕੇ ਲੈ ਜਾਏਗਾ ਜਿਹੜਾ ਗੰਦਾ ਜ਼ਿੱਦੀ ਮਲ ਹੈਗਾ, ਜਿਹੜਾ ਜੰਮਿਆ ਪਿਆ ਆਂਦਰਾਂ ਨਾਲ, ਨਾੜਾਂ ਨਾਲ, ਖਿੱਚ ਕੇ ਲੈ ਆਏਗਾ।
ਬਿਲਕੁਲ ਬਿਲਕੁਲ ਖਿੱਚ ਕੇ ਪ੍ਰੈਸ਼ਰ ਨਾਲ ਬਾਹਰ ਜਾਊਗਾ, ਦਿਨਾਂ 'ਚ ਹੀ ਤੁਹਾਨੂੰ ਪਤਾ ਲੱਗ ਜਾਏਗਾ।
ਇੱਕ ਚਮਚ ਤੁਸੀਂ ਪਾਣੀ ਦੇ ਵਿੱਚ ਪਾ ਸਕਦੇ ਹੋ, ਇਸ ਤਰੀਕੇ ਨਾਲ ਇਹਨੂੰ ਪਾ ਕੇ।
ਕਰੇਗਾ ਕੀ ਇੱਕ ਗਲਾਸ?
ਇੱਕ ਗਲਾਸ ਛੋਟੀ ਆਂਤ ਦੇ ਵਿੱਚ ਮਲ ਜੰਮ ਗਿਆ, ਚਾਹੇ ਵੱਡੀ ਆਂਤ 'ਚ ਜੰਮ ਗਿਆ, ਉਹਨੂੰ ਬਾਹਰ ਖਿੱਚ ਕੇ ਲੈ ਕੇ ਆਏਗਾ। ਇੱਕ ਗਲਾਸ ਅਗਰ ਤੁਹਾਨੂੰ ਭਗੰਦਰ ਦਾ ਫੋੜਾ ਹੋ ਗਿਆ, ਫਿਸਟੂਲਾ ਦੀ ਸਮੱਸਿਆ ਆ ਗਈ, ਉਹਨੂੰ ਸਹੀ ਕਰੇਗਾ। ਇੱਕ ਗਲਾਸ ਸੁੱਕੀ ਬਵਾਸੀਰ ਆ, ਡਰਾਈ ਪਾਈਲਸ ਵਾ ਜਾਂ ਬਲੱਡ ਵਾਲੀ ਬਲੱਡੀ ਪਾਈਲਸ ਵਾ, ਉਹਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੇ ਪਾਚਨ ਤੰਤਰ ਨੂੰ ਸਹੀ ਕਰੇਗਾ ਔਰ ਹਰ ਵਾਰ ਦੀ ਤਰ੍ਹਾਂ ਇੱਕ ਗਲਾਸ ਜਿੰਨੀਆਂ ਵੀ ਡਾਈਜੈਸ਼ਨ ਨੂੰ ਲੈ ਕੇ ਸਮੱਸਿਆਵਾਂ ਨੇ ਉਹਨੂੰ ਸਹੀ ਕਰੇਗਾ।
ਇਹ ਸਾਰੀਆਂ ਫੈਮਲੀਆਂ ਨੂੰ ਵਾਰਨਿੰਗ ਆ, ਜਿਹੜਾ ਬੰਦਾ ਪੇਟ ਸਾਫ਼ ਕਰਨ ਜਾ ਰਿਹਾ ਉਹਦੀ ਫੈਮਿਲੀ ਉਹਦਾ ਫੋਨ ਪਹਿਲੋਂ ਖੋਹ ਕੇ ਰੱਖੇ, ਉਹਨੂੰ ਫੋਨ ਨਹੀਂ ਨਾਲ ਦੇਣਾ। ਹੁਣ ਜਦੋਂ ਉਹ ਫੋਨ ਨਾਲ ਲੈ ਲੈਂਦਾ, ਜਿਹੜਾ ਕੰਮ 5 ਮਿੰਟਾਂ 'ਚ ਹੋਣਾ ਹੁੰਦਾ ਉਹ 35 ਮਿੰਟ ਲਾ ਕੇ ਨਿਕਲਦਾ। ਉਹਦਾ ਧਿਆਨ ਫੋਨ 'ਚ, ਬ੍ਰੇਨ ਤੋਂ ਸਿਗਨਲ ਗਿਆ ਹੀ ਨਹੀਂ ਕਿ ਉਹ ਟਾਇਲਟ ਬੈਠਾ ਹੈ।
ਹੈ ਕੀ ਚੀਜ਼ ਜੀ ਇਹ?
ਬਿਲਕੁਲ ਜੀ, ਬਿਲਕੁਲ
ਐਡੇ ਕੀ ਜ਼ਬਰਦਸਤ ਚੀਜ਼ ਤੁਸੀਂ ਲੈ ਕੇ ਆਂਦੀ।
ਫਰੂਕੀ ਸਾਹਿਬ, ਇਹੀ ਤਾਂ ਇੱਕ ਇੱਦਾਂ ਦੀ ਚੀਜ਼ ਵਾ ਜਿੰਨੇ ਤੁਹਾਡੀ ਛੋਟੀ ਆਂਤ ਚੋਂ, ਜਿੰਨੇ ਤੁਹਾਡੀ ਵੱਡੀ ਆਂਤ 'ਚ ਜੰਮਿਆ ਮਲ ਇੱਕ ਖੁਰਾਕ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਉਣਾ।
ਸਰੋਂ ਦਾ ਤੇਲ ਲੈਣਾ, ਆਪਣੀ ਤਲੀ ਤੇ ਪਾ ਲੈਣਾ।
ਠੀਕ।
ਸਭ ਤੋਂ ਪਹਿਲਾਂ ਇਹਨਾਂ ਦੋਨਾਂ ਨਾਸਾਂ ਦੇ ਵਿੱਚ ਲਗਾਉਣਾ, ਉਸ ਤੋਂ ਬਾਅਦ ਚ ਆਪਣੀ ਨਾਭੀ ਦੇ ਵਿੱਚ ਲਗਾਉਣਾ। ਤੀਸਰੇ ਨੰਬਰ ਤੇ ਫਰੂਕੀ ਸਾਹਿਬ ਆਪਾਂ ਸਰੋਂ ਦਾ ਤੇਲ ਆਪਣੇ ਜਿਹੜਾ ਮਲ ਦੁਆਰ ਆ, ਜਿੱਥੋਂ ਆਪਾਂ ਪੋਟੀ ਮਤਲਬ ਵਾਲੀ ਜਗ੍ਹਾ ਤੇ ਤੁਸੀਂ ਉਹਦੇ ਬਾਹਰ ਵੀ ਤੇ ਉਹਦੇ ਅੰਦਰ ਵੀ ਲਗਾਉਣਾ, ਕਿਉਂਕਿ ਜਦੋਂ ਸਰੋਂ ਦਾ ਤੇਲ ਲੱਗੂਗਾ ਨਾ ਤੇ ਉਹ ਚੀਜ਼ਾਂ ਨਰਮ ਹੋਣਗੀਆਂ।
ਜਿਹੜਾ ਇਹਨੂੰ ਇਨਟੇਕ ਕਰਨ ਦਾ ਸਮਾਂ ਵਾ ਉਹ ਸਭ ਤੋਂ ਬੈਸਟ ਸਮਾਂ ਵਾ ਰਾਤ ਨੂੰ ਸੌਣ ਤੋਂ ਪਹਿਲਾਂ।
ਇਸ ਬ੍ਰਹਮ ਅਸਤਰ ਦੇ ਨਾਲ ਤੁਸੀਂ ਆਪਦਾ ਇਸ ਰੋਗ ਤੋਂ ਛੁਟਕਾਰਾ ਲੈ ਸਕਦੇ ਹੋ।
ਇਹ ਬੂਰ ਤੁਹਾਡੇ ਪੇਟ ਦੀਆਂ 70 ਤਰ੍ਹਾਂ ਦੀਆਂ ਬਿਮਾਰੀਆਂ ਕਰ ਸਕਦਾ ਹੈ ਦੂਰ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਸੱਜੇ ਪਾਸੇ ਤੇ ਖੱਬੇ ਪਾਸੇ ਡਾਕਟਰ ਕਰਨ ਕਟਾਰੀਆ ਸਾਹਿਬ। ਸਮਝਾਂਗੇ ਕਿ ਇਹ ਬੂਰ ਕਿੰਨਾ ਕੁ ਇੰਪੋਰਟੈਂਟ ਹੈਗਾ, ਕਿਸ ਚੀਜ਼ ਦਾ ਬੂਰ ਹੈ। ਮੈਨੂੰ ਤੇ ਇਹ ਬੂਰ ਜਿਹੜਾ ਲੱਗ ਰਿਹਾ ਹੈ ਇਹ ਖੋਪੇ ਦਾ ਬਰਾਦਾ ਜੀ, ਨਾਰੀਅਲ ਦਾ ਬਰਾਦਾ ਜਿਹਨੂੰ ਕਹਿ ਦਿੰਦੇ ਆ।
ਨਹੀਂ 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 ਫਰੂਕੀ ਸਾਹਿਬ, ਦੱਸਦੇ ਹਾਂ, ਦੱਸਦੇ ਹਾਂ।
ਅੱਛਾ, ਮੈਂ ਗਲਤ ਸਾਬਿਤ ਹੋਇਆ।
ਹਾਂਜੀ ਹਾਂਜੀ, ਬਿਲਕੁਲ। ਇਹ ਜਿਹੜੀ ਤੁਸੀਂ ਅੱਜ ਬੂਰ ਦੀ ਗੱਲ ਕੀਤੀ ਆ, ਅੱਜ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਫਰੂਕੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਵਾਰ ਫੇਰ ਆ ਕੇ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ। ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਸ ਸਰੋਤਿਆਂ ਦਾ ਜਿਹੜੇ ਸਾਡੇ ਫਾਰਮੂਲੇ ਨੁਸਖੇ ਬਾਖੂਬੀ ਨਾਲ ਘਰੇ ਵਰਤ ਕੇ ਲਾਭ ਲੈ ਰਹੇ ਆ।
ਜੀ ਜੀ।
ਅੱਜ ਜਿਵੇਂ ਤੁਸੀਂ ਗੱਲ ਕੀਤੀ ਕਿ 70 ਬਿਮਾਰੀਆਂ, ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਅੱਜ ਪ੍ਰੋਬਲਮ ਇਹ 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ। ਪੇਟ, ਬਿਲਕੁਲ ਬਿਲਕੁਲ, ਤੁਸੀਂ 60 ਘੱਟ ਕਹਿਤੀ ਆ, 99% ਸਾਡੇ ਪੇਟ ਤੋਂ ਸ਼ੁਰੂ ਹੁੰਦੀ ਹੈ।
ਅੱਛਾ, ਮਤਲਬ ਮੈंने 60 ਘੱਟ ਕਹਿ ਦੀਆਂ।
ਪੇਟ ਤੋਂ ਕਿਵੇਂ ਸ਼ੁਰੂ ਹੋ ਰਹੀ ਹੈ? ਕਿਉਂਕਿ ਅੱਜ ਕਿਸੇ ਦਾ ਪੇਟ ਸਾਫ਼ ਨਹੀਂ ਹੋ ਰਿਹਾ, ਕਿਸੇ ਦੀਆਂ ਅੰਤੜੀਆਂ ਦੇ ਵਿੱਚ, ਛੋਟੀ ਵੱਡੀ ਆਂਤ ਦੇ ਵਿੱਚ ਮਲ ਜਮ੍ਹਾਂ ਹੋ ਰਿਹਾ। ਔਰ ਈਵਨ ਕਿ ਮੈਂ ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰ ਦਵਾਂ ਕਿ ਜਿਹੜੀ ਉਹਨਾਂ ਦੀ ਫੈਮਿਲੀ ਨਾਲ ਰਾਤ ਨੂੰ ਸੌਂਦੀ ਹੈ ਨਾ, ਉਹ ਕਈ ਵਾਰੀ ਇੰਨੀ ਕੁ ਮਜਬੂਰ ਹੋ ਜਾਂਦੀ ਕਿ ਭਾਈ ਸਾਹਿਬ ਤੂੰ ਬਾਹਰ ਮੰਜਾ ਲੈ ਜਾ ਯਾਰ, ਕਿਉਂਕਿ ਉਹਨਾਂ ਦੇ ਅੰਦਰੋਂ ਗੈਸ ਹੀ ਇੰਨੀ ਜ਼ਹਿਰੀਲੀ, ਇੰਨੀ ਗੰਦੀ ਬਦਬੂ ਆਉਂਦੀ ਹੈ ਜਦੋਂ
ਨੱਕ, ਅਸੀਂ ਪੰਜਾਬੀ ਚ ਕਹਿੰਦੇ ਵੀ ਨੱਕ ਦੇ ਵਾਲ ਫੂਕ ਦਿੰਦੀ ਹੈ।
ਸਹੀ ਗੱਲ, ਉਹ ਨੱਕ ਦੇ ਵਾਲ ਫੂਕਣੇ, ਗੱਲ ਉਹੀ ਆ। ਉਹ ਫਿਰ ਹਾਰ ਕੇ ਕਿ ਸਾਰੀ ਫੈਮਿਲੀ ਨੂੰ ਕਈ ਵਾਰੀ ਉਹਨੂੰ ਬਾਹਰ ਕੱਢਣਾ, ਭਾਈ ਸਾਹਿਬ ਤੂੰ ਸਾਡੀ ਜਾਨ ਬਖਸ਼ ਦੇ, ਇਹੀ ਹਾਲ ਹੁੰਦਾ।
ਗੱਡੀ 'ਚ ਵੀ ਇਹੀ ਹਾਲ ਹੁੰਦਾ।
ਤੇ ਅੱਜ ਆਪਾਂ ਗੱਲ ਕਰਨ ਲੱਗੇ ਆ ਕਿ ਕਿਸ ਤਰੀਕੇ ਨਾਲ ਆਪਾਂ ਉਹਨਾਂ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹਾਂ।
ਠੀਕ ਹੈ ਜੀ ਜੀ ਜੀ। ਅੱਛਾ, ਇਹ ਤੁਹਾਨੂੰ ਸਮਝਾਂਗੇ ਕਿਸ ਤਰੀਕੇ ਦਾ ਹੈ। ਅੱਛਾ ਡਾਕਟਰ ਸਾਹਿਬ, ਇਸ ਵੇਲੇ ਦੀ ਜਿਹੜੀ ਸਭ ਤੋਂ ਵੱਡੀ ਦਿੱਕਤ ਹੈਗੀ ਹੈ ਨਾ, ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, ਹਰ ਬੰਦਾ ਪਰੇਸ਼ਾਨ ਹੈ, ਬਵਾਸੀਰ ਦੀ ਪ੍ਰੋਬਲਮ ਬੜੀ ਹੈ। ਬਵਾਸੀਰ ਦਾ ਹੱਲ ਇਸ ਚੀਜ਼ 'ਚ ਹੋ ਸਕਦਾ ਹੈ?
ਬਿਲਕੁਲ ਬਿਲਕੁਲ, ਅੱਜ ਆਪਾਂ ਗੱਲ ਹੀ ਉਸੇ ਚੀਜ਼ ਤੇ ਕਰਨ ਲੱਗੇ ਆ ਨਾ, ਕਿਉਂਕਿ ਬਵਾਸੀਰ ਸਿੱਧੀ ਨਹੀਂ ਆਊਗੀ ਤੁਹਾਨੂੰ।
ਅੱਛਾ,
ਮਤਲਬ ਬਵਾਸੀਰ ਉਹੀ ਗੱਲ ਹੈ ਨਾ, ਜਦੋਂ ਸਾਡਾ ਪੇਟ ਸਹੀ ਨਹੀਂ ਹੋਏਗਾ। ਹੁਣ ਬਵਾਸੀਰ ਸਭ ਤੋਂ ਵੱਡਾ ਕਾਰਨ ਅੱਜ ਨਾ ਕਬਜ਼ ਰਹਿ ਰਹੀ। ਹੁਣ ਕਬਜ਼ ਨੂੰ ਲੋਕ ਸੀਰੀਅਸ ਨਹੀਂ ਲੈਂਦੇ ਪਏ ਫਰੂਕੀ ਸਾਹਿਬ। ਕਿਉਂ? ਕਹਿੰਦੇ ਕੋਈ ਗੱਲ ਨਹੀਂ, ਚੂਰਨ ਚਰਨ ਖਾ ਲਾਂਗੇ, ਪਰ ਚੂਰਨ ਖਾ ਕੇ ਪੇਟ ਨਹੀਂ। ਹੁਣ ਕਬਜ਼ ਹੋਣ ਦਾ ਸਭ ਤੋਂ ਵੱਡਾ ਕਾਰਨ ਨੋ ਫਾਈਬਰ ਫੂਡ।
ਓਕੇ।
ਅੱਗੇ ਕੀ ਹੁੰਦਾ ਸੀ, ਆਟੇ ਵਿੱਚ ਕੋਈ ਛਾਣ ਹੁੰਦਾ ਸੀ, ਮੈਂ ਫਰੂਟ ਦੀ ਗੱਲ ਨਹੀਂ ਕਰੂੰਗਾ, ਛਾਣ ਬੂਰਾ ਕਰਦੇ ਆ, ਆਟਾ ਮੋਟਾ ਪੀਸਿਆ ਜਾਂਦਾ ਸੀ, ਜਿਹਦੇ ਛਾਣ ਹੁੰਦਾ ਸੀ, ਜਿਹੜੀਆਂ ਸਾਡੀਆਂ ਆਂਤ ਦੀਆਂ ਤੇ ਸਾਡੀਆਂ ਵੇਨ ਦੀ ਸਫਾਈ ਕਰਦਾ ਸੀ।
ਛਾਣ ਬੂਰਾ ਜਿਹਨੂੰ ਕਹਿੰਦੇ ਆ।
ਅੱਜ ਅੱਗੇ ਘਰ ਦੇ ਵਿੱਚ ਕਣਕ ਹੁੰਦੀ ਸੀ, ਉਹ ਕਣਕ ਤੋਂ ਆਟਾ ਪਸਾਇਆ ਜਾਂਦਾ, ਚੱਕੀ ਤੋਂ ਪਿੰਡਾਂ ਚੱਕੀਆਂ। ਅੱਜ ਕੀ ਹੋ ਰਿਹਾ, ਅੱਗੇ ਤਾਂ ਸ਼ਹਿਰਾਂ ਵਾਲੇ ਬਾਜ਼ਾਰੋਂ ਨਾ ਗੁੱਥੀ ਲੈ ਕੇ ਆਉਂਦੇ 10 ਕਿਲੋ ਵਾਲੀ, ਹੁਣ ਪਿੰਡਾਂ ਵਾਲੇ ਕਹਿੰਦੇ ਛੱਡ ਖੜਾ, ਜ਼ਰੂਰੀ 10 ਕੁਇੰਟਲ ਕਣਕ ਲੈਣੀ, ਮਹੀਨੇ ਬਾਅਦ 10 ਕਿਲੋ ਦੀ ਗੁੱਥੀ ਲੈ ਆਵਾਂਗੇ। ਉਸ ਗੁੱਥੀ ਜਿਹੜਾ ਆਟਾ ਹੁੰਦਾ ਉਹਦੇ 'ਚ ਭੋਰਾ ਛਾਣ ਨਹੀਂ ਹੁੰਦਾ, ਜਿਹਦੇ ਕਰਕੇ ਨੋ ਫਾਈਬਰ ਫੂਡ ਨਾ ਹੋਣ ਕਰਕੇ ਸਾਡਾ ਪੇਟ ਸਾਫ਼ ਨਹੀਂ ਹੋ ਰਿਹਾ। ਹੁਣ ਜਦੋਂ ਪੇਟ ਨਹੀਂ ਸਾਫ਼ ਹੋਏਗਾ, ਅਸੀਂ ਟਾਇਲਟ ਸੀਟ ਤੇ ਬੈਠੇ ਹਾਂ, ਹੁਣ ਦੂਜੇ ਨੰਬਰ ਤੇ ਸੀਟਾਂ ਕਿਹੜੀਆਂ ਆ ਗਈਆਂ, ਇੰਗਲਿਸ਼, ਉੱਥੇ ਬੈਠੇ ਜ਼ੋਰ ਲਾਈ ਜਾਂਦੇ, ਜ਼ੋਰ ਲਾ ਆਉਂਦਾ ਕੁਛ ਵੀ ਨਹੀਂ।
ਇੰਡੀਆ ਇੰਗਲਿਸ਼ ਜੀ ਜੀ।
ਹੁਣ ਜਦੋਂ ਜ਼ੋਰ ਲਾਈ ਜਾਂਦੇ ਆਉਂਦਾ ਕੁਛ ਨਹੀਂ, ਸਾਡੀਆਂ ਉਸ ਏਰੀਏ 'ਚ ਕਾਫੀ ਜਿਹੜੀਆਂ ਗ੍ਰੰਥੀਆਂ ਹੁੰਦੀਆਂ, ਗ੍ਰੰਥੀਆਂ, ਵੇਨਸ ਜਿਹਨੂੰ, ਉਹਦੇ ਚ ਮਿਊਕਸ ਨਿਕਲਦਾ, ਮਿਊਕਸ ਆਉਂਦਾ।
ਵੇਨਸ
ਹੁਣ ਜਦੋਂ ਉਹ ਮਿਊਕਸ ਨਿਕਲਣਾ ਬੰਦ ਹੋ ਜਾਂਦਾ ਤਾਂ ਫਿਰ ਉਦੋਂ ਇਹ ਰੋਗ ਜਨਮ ਲੈਣਾ ਸ਼ੁਰੂ ਕਰ ਦਿੰਦਾ, ਜਿਹਨੂੰ ਬੋਲਦੇ ਆ ਬਵਾਸੀਰ।
ਓਕੇ।
ਵੈਸੇ ਅਲੱਗ-ਅਲੱਗ ਆ, ਕਿਸੇ ਨੂੰ ਬਵਾਸੀਰ, ਕਿਸੇ ਨੂੰ ਫਿਚੂਲਾ, ਕਿਸੇ ਨੂੰ ਫੀਚਰ, ਅਲੱਗ-ਅਲੱਗ ਹੁੰਦੇ ਆ ਇਹਨਾਂ ਚੀਜ਼ਾਂ ਨਾਲ। ਲੋਕ ਇੰਨੇ ਕੁ ਪਰੇਸ਼ਾਨ ਹੋ ਜਾਂਦੇ। ਔਰ ਅੱਜ ਆਪਾਂ ਸਰ ਫਿਰ ਉਹੀ ਗੱਲ, ਆਪਰੇਸ਼ਨ ਕਰਾਉਣਾ, ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਉਹਨਾਂ ਦਾ ਬੁਰਾ ਹਾਲ ਹੋ ਰਿਹਾ।
ਇਹ ਤਾਂ ਕਹਿੰਦੇ ਜੀ ਆਪਰੇਸ਼ਨ ਕਰਾ ਲਓ।
ਆਪਰੇਸ਼ਨ ਦਾ ਹੱਲ ਨਹੀਂ। ਹੁਣ ਤੁਸੀਂ ਆਪਰੇਸ਼ਨ ਕਰਾ ਲਿਆ ਫਰੂਕੀ ਸਾਹਿਬ, ਉਹ ਚੀਜ਼ ਨੂੰ ਆਪਾਂ ਸੈੱਟ ਕਰ ਲਿਆ, ਪਰ ਸਿੰਪਟਮ ਤਾਂ ਉਹੀ ਆ ਰਹੇ।
ਹਾਂ, ਉਹ ਕਹਿੰਦੇ ਜੀ ਫਿਰ ਹਾਂਜੀ ਹਾਂ,
ਨੋ ਫਾਈਬਰ ਫੂਡ ਤਾਂ ਫਿਰ ਅਸੀਂ ਨਹੀਂ ਵੀ ਲੈ ਰਹੇ, ਠੀਕ ਆ, ਖਾਣਾ ਪੀਣਾ ਸਾਡਾ ਫਿਰ ਉਵੇਂ। ਹੁਣ ਇਹਦਾ ਜਿਹੜਾ ਕੁਛ ਮੋਟਾਪਾ ਜ਼ਿਆਦਾ ਕਾਰਨ ਹੈਗਾ, ਕੁਛ ਜ਼ਿਆਦਾ ਸਮਾਂ। ਫਿਰ ਇੱਕ ਹੋਰ ਵੱਡਾ ਕਾਰਨ ਫਰੂਕੀ ਸਾਹਿਬ ਅੱਜ ਮੈਂ ਕਲੀਅਰ ਕਰਕੇ ਜਾਊਂਗਾ, ਇਹ ਸਾਰੀਆਂ ਫੈਮਲੀਆਂ ਨੂੰ ਵਾਰਨਿੰਗ ਆ, ਜਿਹੜਾ ਬੰਦਾ ਪੇਟ ਸਾਫ਼ ਕਰਨ ਜਾ ਰਿਹਾ ਉਹਦੀ ਫੈਮਿਲੀ ਉਹਦਾ ਫੋਨ ਪਹਿਲੋਂ ਖੋਹ ਕੇ ਰੱਖੇ, ਉਹਨੂੰ ਫੋਨ ਨਹੀਂ ਨਾਲ ਦੇਣਾ।
ਅੱਛਾ,
ਹੁਣ ਜਦੋਂ ਉਹ ਫੋਨ ਨਾਲ ਲੈ ਲੈਂਦਾ, ਜਿਹੜਾ ਕੰਮ 5 ਮਿੰਟਾਂ 'ਚ ਹੋਣਾ ਹੁੰਦਾ ਉਹ 35 ਮਿੰਟ ਲਾ ਕੇ ਨਿਕਲਦਾ। ਕਿਉਂ? ਹੁਣ 35 ਮਿੰਟ ਉਹਦਾ ਧਿਆਨ ਫੋਨ 'ਚ, ਬ੍ਰੇਨ ਤੋਂ ਸਿਗਨਲ ਗਿਆ ਹੀ ਨਹੀਂ ਕਿ ਉਹ ਟਾਇਲਟ ਬੈਠਾ ਹੈ।
ਹੁੰਦਾ ਹੈ।
ਹੁਣ ਸਿਗਨਲ ਨਹੀਂ ਜਾਊਗਾ, ਜ਼ੋਰ ਲੱਗੀ ਜਾਊਗਾ, ਉਹ ਮਲ ਆਉਣਾ ਨਹੀਂ ਬਾਹਰ, ਤੇ ਫਿਰ ਉਹਨੇ ਬਲੱਡ ਆਉਣਾ ਸ਼ੁਰੂ ਹੋ ਜਾਣਾ। ਉਹ ਜਿਹੜੇ ਸਾਡੇ ਮਾਸ ਫੁੱਲਣਾ, ਕਈਆਂ ਦੇ ਮੱਸੇ ਬਣ ਜਾਂਦੇ ਆ, ਫਿਰ ਉਹ ਮੱਸੇ ਬਾਹਰ, ਸਾਰਾ ਮਾਸ ਉਸ ਮਲ ਦੁਆਰ ਤੋਂ ਬਾਹਰ ਆਉਣਾ ਸ਼ੁਰੂ ਹੋ ਜਾਂਦਾ।
ਮੱਸੇ ਪੈ ਜਾਂਦੇ ਨੇ। ਜੀ ਜੀ।
ਤੇ ਅੱਜ ਆਪਾਂ ਜਿਹੜਾ ਫਾਰਮੂਲਾ ਨੁਸਖਾ ਰੱਖਿਆ ਹੈ, ਇਹ ਸਭ ਤੋਂ ਪਹਿਲਾਂ ਤੁਹਾਡੀਆਂ ਉਸ ਆਂਤ ਛੋਟੀ ਨੂੰ, ਵੱਡੀ ਨੂੰ, ਉਸ ਮਲ ਦੁਆਰ ਨੂੰ, ਸਾਰਿਆਂ ਨੂੰ ਸਾਫ਼ ਸੁਥਰਾ ਕਰੇਗਾ। ਇਸ ਚੀਜ਼ ਤੋਂ ਤੁਹਾਨੂੰ ਬਾਹਰ ਲੈ ਕੇ ਆਏਗਾ।
ਖਿੱਚ ਕੇ ਲੈ ਜਾਏਗਾ ਜਿਹੜਾ ਗੰਦਾ ਜ਼ਿੱਦੀ ਮਲ ਹੈਗਾ, ਜਿਹੜਾ ਜੰਮਿਆ ਪਿਆ ਆਂਦਰਾਂ ਨਾਲ, ਨਾੜਾਂ ਨਾਲ, ਖਿੱਚ ਕੇ ਲੈ ਆਏਗਾ।
ਮੈਂ ਕਿਹਾ ਵੀ ਬਿਲਕੁਲ ਬਿਲਕੁਲ ਖਿੱਚ ਕੇ ਪ੍ਰੈਸ਼ਰ ਨਾਲ ਬਾਹਰ ਜਾਊਗਾ, ਦਿਨਾਂ 'ਚ ਹੀ ਤੁਹਾਨੂੰ ਪਤਾ ਲੱਗ ਜਾਏਗਾ।
ਕੀ ਬਾਤ ਹੈ ਜੀ। ਜੀ, ਅਸੀਂ ਸਮਝਾਂਗੇ ਕੀ ਚੀਜ਼ ਹੈਗੀ ਹੈ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਵੀ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕਟਾਰੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ ਇੱਕ ਵਾਰ ਫਿਰ।
ਧੰਨਵਾਦ ਜੀ ਹਕੀਕਤ ਟੀਵੀ ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ।
ਜੀ ਜੀ ਜੀ। ਅੱਛਾ, ਸਾਨੂੰ ਇਹ ਦੱਸ ਦਿਓ ਕੀ ਚੀਜ਼ ਹੈਗੀ ਹੈ। ਮੇਰੀ ਤਾਂ ਜਿਹੜੀ ਐਕਸਾਈਟਮੈਂਟ ਹੈ ਲਗਾਤਾਰ ਵਧੀ ਜਾ ਰਹੀ ਹੈ। ਹੈ ਕਿਹੜਾ ਇਹ, ਕਿਹੜਾ ਕਿਸ ਚੀਜ਼ ਦਾ ਬੂਰ ਜਿਹਾ ਰੱਖਿਆ ਹੋਇਆ ਤੁਸੀਂ?
ਬਿਲਕੁਲ ਫਰੂਕੀ ਸਾਹਿਬ, ਇਹ ਬੂਰ ਕਰ ਦੂਗਾ ਤੁਹਾਡੀ ਬਵਾਸੀਰ ਨੂੰ ਚੂਰੋ ਚੂਰ, ਔਰ ਪਹਿਲੀ ਖੁਰਾਕ ਦੇ ਨਾਲ ਤੁਹਾਡੀ ਬਿਮਾਰੀ ਹੋ ਜੂਗੀ ਤੁਹਾਡੇ ਤੋਂ ਦੂਰ।
ਕੀ ਬਾਤ ਹੈ, ਕੀ ਬਾਤ ਹੈ।
ਔਰ ਜਿਹੜਾ ਅੱਜ ਇਹ ਬੂਰ ਲੈ ਕੇ ਆਏ ਹੈ, ਬੜਾ ਹੀ ਬਾਕਮਾਲ, ਬੜਾ ਹੀ ਸ਼ਾਨਦਾਰ ਔਰ ਬੜਾ ਹੀ ਫਾਇਦੇਮੰਦ ਵਾਲਾ ਨੁਸਖਾ ਅੱਜ ਆਪਾਂ ਲੈ ਕੇ ਆਏ। ਔਰ ਸਭ ਤੋਂ ਵੱਡੀ ਗੱਲ, ਹਰ ਇੱਕ ਵਾਸਤੇ ਇਹ ਵਰਦਾਨ ਦਾ ਇੱਕ ਸਾਬਤ ਹੋਏਗਾ। ਔਰ ਕਿੰਨਾਂ ਵਾਸਤੇ? ਜਿਹੜੇ ਅੱਜ ਬਵਾਸੀਰ ਦੀ ਸਮੱਸਿਆ ਨਾਲ ਜੂਝ ਰਹੇ ਆ, ਜਿਨ੍ਹਾਂ ਦੇ ਭਗੰਦਰ ਦਾ ਫੋੜਾ ਹੋ ਚੁੱਕਾ, ਉਹਦੇ ਨਾਲ ਜੂਝ ਰਹੇ ਆ। ਇਹ ਅੱਜ ਜਿਹੜਾ ਆਪਾਂ ਬਰਾਦਾ ਲੈ ਕੇ ਆਏ ਆ, ਇਹ ਅੱਜ ਸਪੈਸ਼ਲ ਉਹਨਾਂ ਵਾਸਤੇ ਲੈ ਕੇ ਆਏ ਆ। ਔਰ ਜਿਹੜਾ ਬਵਾਸੀਰ ਦਾ ਹੋਣ ਦੇ ਕਾਰਨ ਕਈ ਨੇ, ਸਭ ਤੋਂ ਵੱਡਾ ਵੱਡਾ ਕਾਰਨ ਕੀ ਆ ਕਿ ਅੱਜ ਤੁਹਾਡਾ ਜਿਹੜਾ ਖਾਣ ਪੀਣ ਵਾ, ਜਿੰਦੇ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਉਹਦੇ 'ਚ ਤੁਹਾਨੂੰ ਫਾਈਬਰ ਨਹੀਂ ਮਿਲ ਰਿਹਾ, ਔਰ ਫਾਈਬਰ ਨਹੀਂ ਮਿਲ ਰਿਹਾ, ਪਰ ਦੂਜੇ ਨੰਬਰ ਤੇ ਜਿਹੜਾ ਅੱਜ ਆਪਣੇ ਖਾਣ ਪੀਣ ਦਾ ਸਮਾਂ, ਖਾਣ ਪੀਣ ਦਾ ਢੰਗ, ਇਹ ਦੋਨੋਂ ਬਦਲ ਗਿਆ ਵਾ। ਪਹਿਲਾਂ ਖਾਣਾ ਖਾਦਾ ਜਾਂਦਾ ਸੀਗਾ ਥੱਲੇ ਬੈਠ ਕੇ, ਚਟਾਈ ਵਿਛਾ ਕੇ, ਚੌਂਕੜੀ ਮਾਰ ਕੇ, ਰੱਬ ਦਾ ਸ਼ੁਕਰ ਕਰਕੇ। ਅੱਜ ਜਿਹੜਾ ਖਾਣਾ ਖਾਦਾ ਜਾ ਰਿਹਾ ਵਾ, ਉਹ ਡਾਈਨਿੰਗ ਟੇਬਲ ਤੇ ਬੈਠ ਕੇ ਖਾਦਾ ਜਾ ਰਿਹਾ, ਜਾਂ ਰਾਤ ਨੂੰ 10-11 ਵਜੇ ਸਲਾਹ ਬਣ ਰਹੀ ਆ ਕਿ ਅੱਜ ਖਾਣਾ ਕੀ ਆ। ਇਸ ਕਰਕੇ ਵੀ ਤੁਹਾਡੀ ਜਿਹੜੀ ਬਵਾਸੀਰ ਦੀ ਸਮੱਸਿਆ ਵਾ, ਉਹਨੂੰ ਤੁਸੀਂ ਵਧਾਵਾ ਦੇ ਰਹੇ ਹੋ। ਪਰ ਜਿਹੜਾ ਅੱਜ ਇਹ ਆਪਾਂ ਪਾਊਡਰ ਲੈ ਕੇ ਆਏ ਆ, ਜਿਹੜਾ ਅੱਜ ਆਪਾਂ ਇਹ ਬਰਾਦਾ ਲੈ ਕੇ ਆਏ ਆ, ਇਹਦਾ ਜਿਹੜਾ ਕਮਾਲ, ਜਿਹੜਾ ਇਹਦਾ ਤੁਹਾਡੇ ਪੇਟ ਨੂੰ ਆਰਾਮ, ਉਹ ਪਹਿਲੀ ਖੁਰਾਕ ਦੇ ਨਾਲ ਹੀ ਆਉਣਾ ਸ਼ੁਰੂ ਹੋ ਜਾਏਗਾ।
ਜੀ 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 ਅੱਛਾ, ਇਹਦਾ ਇਨਟੇਕ ਹੈਗਾ, ਇਨਟੇਕ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ, ਕਿਸ ਵੇਲੇ ਖਾਣਾ ਹੈ, ਇਹ ਤਾਂ ਚਲੋ ਠੀਕ ਹੈ, ਲੇਕਿਨ ਸਾਨੂੰ ਇੱਕ ਗੱਲ ਸਮਝਾਓ ਕਿ ਜਿਹੜਾ ਇਸ ਵੇਲੇ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਕਿ ਇਸ ਵੇਲੇ ਬਹੁਤ ਗਲਤ ਆਦਤਾਂ ਹੈਗੀਆਂ ਨੇ ਜਿਨ੍ਹਾਂ ਕਰਕੇ ਅਸੀਂ ਬਵਾਸੀਰ ਦੇ ਜਿਹੜੇ ਸ਼ਿਕਾਰ ਹੋ ਰਹੇ ਹਾਂ, ਤੁਹਾਡੇ ਮੁਤਾਬਕ ਕਿਹੜੇ ਪ੍ਰੀਕਾਸ਼ਨ ਹੈਗੇ ਨੇ ਜਿਹੜੇ ਇਸ ਵੇਲੇ ਖਾਸ ਕਰਕੇ ਸਾਡੇ ਨੌਜਵਾਨਾਂ ਨੂੰ ਲੈਣੇ ਚਾਹੀਦੇ ਨੇ?
ਬਿਲਕੁਲ ਜੀ। ਦੇਖੋ ਜੀ, ਜਿਵੇਂ ਸਭ ਤੋਂ ਵੱਡੀ ਗੱਲ ਤਾਂ ਵੀ ਪਹਿਲੀ ਗੱਲ ਤਾਂ ਫੋਨ ਤੁਸੀਂ ਯੂਜ਼ ਨਹੀਂ ਕਰਨਾ, ਔਰ ਦੂਸਰੇ ਨੰਬਰ ਤੇ ਜਿਹੜੀ ਸਭ ਤੋਂ ਵੱਡੀ ਸਾਵਧਾਨੀ ਵਰਤਣ ਦੀ ਜ਼ਰੂਰਤ ਆ ਕਿ ਜਦੋਂ ਵੀ ਤੁਹਾਨੂੰ ਮੰਨ ਲਓ ਤੁਹਾਨੂੰ ਬਵਾਸੀਰ ਹੋਣ ਲੱਗ ਪਈ ਆ, ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਨੂੰ ਬਵਾਸੀਰ ਦੇ ਸਿੰਪਟਮ ਆ ਗਏ, ਤੁਹਾਨੂੰ ਬਵਾਸੀਰ ਰਹਿਣ ਲੱਗ ਗਈ ਆ, ਉਸ ਟਾਈਮ ਤੁਹਾਨੂੰ ਕਦੇ ਵੀ ਕਬਜ਼ ਨਹੀਂ ਰਹਿਣੀ ਚਾਹੀਦੀ। ਅਗਰ ਤੁਹਾਨੂੰ ਕਬਜ਼ ਰਹੇਗੀ, ਅਗਰ ਤੁਹਾਡੀ ਪੋਟੀ ਹਾਰਡ ਆਏਗੀ, ਅਗਰ ਤੁਹਾਡੀ ਪੋਟੀ 'ਚ ਤੁਹਾਨੂੰ ਜ਼ੋਰ ਲਾਉਣਾ ਪੈ ਰਿਹਾ ਵਾ, ਤਾਂ ਫਿਰ ਉਸ ਤੋਂ ਬਾਅਦ ਤੁਹਾਡੇ ਬਲੱਡ ਆਏਗਾ। ਕਿਉਂ ਆਏਗਾ? ਕਿਉਂਕਿ ਜਿਹੜੀ ਵੱਡੀ ਆਂਤ ਛੋਟੀ ਆਂਤ ਦੇ ਵਿੱਚੋਂ ਮਲ ਜੰਮੇਗਾ, ਉਹਨੂੰ ਜ਼ੋਰ ਲਾ ਕੇ ਤੁਸੀਂ ਕੱਢੋਗੇ, ਉਸ ਤੋਂ ਬਾਅਦ ਉਹ ਤੁਹਾਡੇ ਰੈਕਟਮ ਵਾਲੇ ਏਰੀਏ ਤੇ ਤੁਹਾਡੇ ਨਾਲ ਲੱਗ ਕੇ ਆਏਗਾ, ਔਰ ਜਦੋਂ ਉਹ ਚੀਜ਼ ਉਸ ਤੋਂ ਲੱਗ ਕੇ ਆਏਗੀ ਤਾਂ ਫਿਰ ਤੁਹਾਨੂੰ ਬਲੱਡ ਆਏਗਾ। ਕਿਉਂਕਿ ਇਹ ਦੋ ਤਰ੍ਹਾਂ ਦੀ ਆ, ਕਿਸੇ ਨੂੰ ਬਲੱਡ ਵਾਲੀ ਹੁੰਦੀ ਆ, ਕਿਸੇ ਨੂੰ ਮੋਕੇ ਵਾਲੀ ਹੁੰਦੀ ਆ। ਇਹ ਅੱਜ ਜਿਹੜਾ ਆਪਾਂ ਪਾਊਡਰ ਲੈ ਕੇ ਆਏ ਆ, ਇਹ ਦੋਨਾਂ ਵਾਸਤੇ ਆ। ਜਿਹੜੀ ਸਾਵਧਾਨੀ ਸਭ ਤੋਂ ਵੱਡੀ ਇਹੀ ਆ ਕਿ ਇਹ ਆਪਾਂ ਇਹਦੇ ਵਿੱਚ ਆਪਾਂ ਕਬਜ਼ ਨਹੀਂ ਰਹਿਣ ਦੇਣੀਗੀ, ਕਬਜ਼ ਤੁਹਾਨੂੰ ਨਹੀਂ ਹੋਣੀ ਚਾਹੀਦੀ।
ਜੀ ਜੀ ਜੀ। ਅੱਛਾ ਕਟਾਰੀਆ ਸਾਹਿਬ, ਤੁਸੀਂ ਬੜੇ ਫਾਇਦੇ ਗਿਣਾਏ ਨੇ ਤੇ ਦੱਸਿਆ ਕਿ ਇਹ ਜਿਹੜਾ ਬੂਰ ਹੈਗਾ ਕਾਫੀ ਹੱਦ ਤੱਕ ਜਿਹੜਾ ਚੂਰ ਚੂਰ ਕਰ ਸਕਦਾ ਹੈ ਸਾਡੇ ਬਵਾਸੀਰ ਨੂੰ, ਸਾਡੇ ਪੇਟ ਦੇ ਰੋਗਾਂ ਨੂੰ। ਔਰ ਨਾਗੀ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਇਹ ਬੂਰ ਹੈਗਾ ਅੰਦਰੋਂ ਗੰਦਮੰਦ ਸਾਰਾ ਖਿੱਚ ਕੇ ਨਾੜਾਂ ਚੋਂ ਬਾਹਰ ਕੱਢਣਾ ਸ਼ੁਰੂ ਕਰ ਦੇਗਾ ਪਹਿਲੀ ਖੁਰਾਕ ਦੇ ਨਾਲ ਹੀ। ਹੈ ਕੀ ਚੀਜ਼ ਜੀ ਇਹ?
ਬਿਲਕੁਲ ਜੀ, ਬਿਲਕੁਲ ਫਰੂਕੀ ਸਾਹਿਬ, ਇਹੀ ਤਾਂ ਇੱਕ ਇੱਦਾਂ ਦੀ ਚੀਜ਼ ਵਾ ਜਿੰਨੇ ਤੁਹਾਡੀ ਛੋਟੀ ਆਂਤ ਚੋਂ, ਜਿੰਨੇ ਤੁਹਾਡੀ ਵੱਡੀ ਆਂਤ 'ਚ ਜੰਮਿਆ ਮਲ ਇੱਕ ਖੁਰਾਕ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਉਣਾ।
ਐਡੇ ਕੀ ਜ਼ਬਰਦਸਤ ਚੀਜ਼ ਤੁਸੀਂ ਲੈ ਕੇ ਆਂਦੀ ਹੈ?
ਔਰ ਇਹਦਾ ਜਿਹੜਾ ਬੂਟਾ ਵਾ ਉਹ ਵੀ ਤੁਹਾਨੂੰ ਆਮ ਤੌਰ ਤੇ ਦੇਖਣ ਨੂੰ ਮਿਲ ਜੇਗਾ, ਕਿਉਂਕਿ ਇਹ ਆ ਇਸਬਗੋਲ ਦਾ ਬਰਾਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇਸਬਗੋਲ ਦਾ ਬਰਾਦਾ ਹੈ, ਇਹ ਸਾਡੇ ਬਜ਼ੁਰਗ ਬੜਾ ਇਸਤੇਮਾਲ ਕਰਦੇ ਸੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਗੱਲ ਤਾਂ ਉਹੀ ਹੈ ਨਾ ਫਰੂਕੀ ਸਾਹਿਬ, ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਪੜ੍ਹੇ ਲਿਖੇ ਨਹੀਂ ਸੀਗੇ, ਪਰ ਉਹ ਆਹ ਚੀਜ਼ਾਂ ਨਾਲ ਜੁੜੇ ਸੀਗੇ। ਉਹਨਾਂ ਨੂੰ ਪਤਾ ਸੀਗਾ ਵੀ ਇਸਬਗੋਲ ਦੇ ਬਰਾਦੇ ਦੇ ਕੀ ਫਾਇਦੇ ਆ, ਉਹਨਾਂ ਨੂੰ ਪਤਾ ਸੀਗਾ ਵੀ ਜੇ ਘਰ ਦੇ ਵਿੱਚ ਨਿੰਮ ਲੱਗੀ ਹੁੰਦੇ ਕੀ ਫਾਇਦੇ ਆ, ਉਹਨਾਂ ਨੂੰ ਪਤਾ ਸੀ ਮਿੱਟੀ ਉੱਤੇ ਤੁਰਨ ਨਾਲ ਕੀ ਹੁੰਦਾ ਵਾ, ਉਹਨਾਂ ਨੂੰ ਪਤਾ ਸੀਗਾ ਵੀ ਰਾਤ ਨੂੰ ਚੰਦਰਮਾ ਦੀ ਰੋਸ਼ਨੀ ਦੇ ਨਾਲ ਸੌਣ ਨਾਲ ਕੀ ਹੁੰਦਾ। ਪਰ ਉਹ ਪੜ੍ਹੇ ਨਹੀਂ ਸੀਗੇ, ਉਹ ਵਿਗਿਆਨਿਕ ਸੀਗੇ, ਉਹ ਸਾਇੰਟਿਸਟ ਸੀਗੇ। ਪਰ ਅੱਜ ਦੇ ਜਿਹੜੇ ਆਪਣੇ ਨੌਜਵਾਨ, ਜਿਹੜੇ ਆਪਣੇ ਪੰਜਾਬੀ 'ਚ ਗੱਲ ਕਰਾਂ ਜ਼ਿਆਦਾ ਸਿਆਣੇ ਪੜ੍ਹੇ ਲਿਖੇ ਲੋਕ, ਉਹ ਇਸ ਚੀਜ਼ਾਂ ਨਾਲ ਟੁੱਟ ਗਏ ਆ, ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਵਾਰ-ਵਾਰ ਦੁਨਿਆਵੀ ਢਾਂਚੇ ਦਾ, ਦੁਨਿਆਵੀ ਦੁਨੀਆ ਦਾ ਸਹਾਰਾ ਲੈਣਾ ਪੈ ਰਿਹਾ। ਪਰ ਜੇ ਤੁਸੀਂ ਆਪਦੀ ਸਮੱਸਿਆ ਨੂੰ ਹੱਲ ਕਰਨਾ ਚਾਹੁੰਦੇ ਹੋ, ਇਹਦੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਪੱਕੇ ਸਮੇਂ ਲਈ, ਪੱਕੇ ਟਾਈਮ ਲਈ, ਤਾਂ ਤੁਹਾਨੂੰ ਕੁਦਰਤ ਨਾਲ ਜੁੜਨਾ ਪਏਗਾ। ਔਰ ਹਰ ਵਾਰ ਦੀ ਤਰ੍ਹਾਂ ਜਿਹੜੀ ਚੀਜ਼ ਟੇਬਲ ਤੇ ਰੱਖੀ ਗਈ ਆ, ਇਹ ਕੁਦਰਤੀ ਆ, ਆਰਟੀਫਿਸ਼ੀਅਲ ਨਹੀਂ ਹੈਗੀ।
ਅੱਛਾ, ਕਿਸ ਵੇਲੇ ਇਨਟੇਕ ਕਰਨਾ ਹੈ, ਕਿਵੇਂ ਕਰਨਾ ਹੈ?
ਬਿਲਕੁਲ ਜੀ ਬਿਲਕੁਲ, ਇਹਦਾ ਇਨਟੇਕ ਕਰਨ ਦਾ ਬੜਾ ਹੀ ਸੌਖਾ ਤਰੀਕਾ ਵਾ। ਇੱਕ ਚਮਚ ਤੁਸੀਂ ਪਾਣੀ ਦੇ ਵਿੱਚ ਪਾ ਸਕਦੇ ਹੋ, ਇਸ ਤਰੀਕੇ ਨਾਲ ਇਹਨੂੰ ਪਾ ਕੇ ਇਸ ਤਰ੍ਹਾਂ ਘੋਲਾਂਗੇ। ਔਰ ਦੂਸਰਾ ਇਨਟੇਕ ਕਰਨ ਦਾ ਤਰੀਕਾ, ਇੱਕ ਚਮਚ ਇੱਦਾਂ ਪਾ ਲਿਆ, ਦੂਸਰਾ ਤੁਸੀਂ ਇਹਨੂੰ ਇੱਦਾਂ ਲੈ ਕੇ ਫੱਕਾ ਵੀ ਮਾਰ ਸਕਦੇ ਹੋ ਔਰ ਉੱਪਰੋਂ ਇੱਕ ਗਲਾਸ ਪਾਣੀ ਵੀ ਪੀ ਸਕਦੇ ਹੋ।
ਠੀਕ ਹੈ।
ਇਹ ਦੋ ਤਰੀਕੇ ਆ ਇਹਦੇ ਇਨਟੇਕ ਕਰਨ ਦੇ। ਔਰ ਜੇ ਤੁਸੀਂ ਪਾਣੀ ਨਾਲ ਲੈਂਦੇ ਹੋ ਤਾਂ ਫਿਰ ਤੁਹਾਨੂੰ ਇਹ ਇੱਕ ਗਲਾਸ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਦਿਖੇਗਾ।
ਕੀ ਕਰੇਗਾ ਇੱਕ ਗਲਾਸ? ਚਲੋ ਇਹ ਮੰਨ ਲਓ ਕਿ ਅਸੀਂ ਇੱਕ ਗਲਾਸ ਲੈਣਾ ਸ਼ੁਰੂ ਕਰਤਾ, ਕਰੇਗਾ ਕੀ ਇੱਕ ਗਲਾਸ?
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਹਰ ਵਾਰ ਦੀ ਤਰ੍ਹਾਂ ਇੱਕ ਗਲਾਸ ਤੁਹਾਡੀ ਰੁਕੀ ਹੋਈ ਗੱਡੀ ਨੂੰ ਲੈ ਕੇ ਆਏਗਾ। ਇੱਕ ਗਲਾਸ ਛੋਟੀ ਆਂਤ ਦੇ ਵਿੱਚ ਮਲ ਜੰਮ ਗਿਆ, ਚਾਹੇ ਵੱਡੀ ਆਂਤ 'ਚ ਜੰਮ ਗਿਆ, ਉਹਨੂੰ ਬਾਹਰ ਖਿੱਚ ਕੇ ਲੈ ਕੇ ਆਏਗਾ। ਇੱਕ ਗਲਾਸ ਅਗਰ ਤੁਹਾਨੂੰ ਭਗੰਦਰ ਦਾ ਫੋੜਾ ਹੋ ਗਿਆ, ਫਿਸਟੂਲਾ ਦੀ ਸਮੱਸਿਆ ਆ ਗਈ, ਉਹਨੂੰ ਸਹੀ ਕਰੇਗਾ। ਇੱਕ ਗਲਾਸ ਸੁੱਕੀ ਬਵਾਸੀਰ ਆ, ਡਰਾਈ ਪਾਈਲਸ ਵਾ ਜਾਂ ਬਲੱਡ ਵਾਲੀ ਬਲੱਡੀ ਪਾਈਲਸ ਵਾ, ਉਹਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੇ ਪਾਚਨ ਤੰਤਰ ਨੂੰ ਸਹੀ ਕਰੇਗਾ। ਔਰ ਹਰ ਵਾਰ ਦੀ ਤਰ੍ਹਾਂ ਇੱਕ ਗਲਾਸ ਜਿੰਨੀਆਂ ਵੀ ਡਾਈਜੈਸ਼ਨ ਨੂੰ ਲੈ ਕੇ ਸਮੱਸਿਆਵਾਂ ਨੇ ਉਹਨੂੰ ਸਹੀ ਕਰੇਗਾ।
ਕਿਆ ਬਾਤ ਹੈ ਜੀ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਅੱਛਾ, ਜੇਕਰ ਇਸ ਤਰੀਕੇ ਦਾ ਹੱਲ ਨਾ ਹੁੰਦਾ ਹੋਵੇ ਜਿਹੜਾ ਤੁਸੀਂ ਦੱਸਿਆ, ਇਸਬਗੋਲ ਦੇ ਬਰਾਦੇ ਦੇ ਨਾਲ ਕਿਸੇ ਦਾ ਹੱਲ ਨਾ ਹੋਵੇ, ਫਿਰ ਉਹਦਾ ਹੱਲ ਕਿਵੇਂ ਕਰਦੇ ਹੋ ਡਾਕਟਰ ਸਾਹਿਬ ਤੁਸੀਂ?
ਬਿਲਕੁਲ ਫਰੂਕੀ ਸਾਹਿਬ, ਇਹ ਹੱਲ ਦੱਸਣ ਤੋਂ ਪਹਿਲਾਂ ਮੈਂ ਇੱਕ ਚੀਜ਼ ਹੋਰ ਕਲੀਅਰ ਕਰਨਾ ਚਾਹੁੰਦਾ ਦਰਸ਼ਕਾਂ ਲਈ, ਕਿਉਂਕਿ ਉਹ ਬਹੁਤ ਜ਼ਰੂਰੀ ਹੈ। ਇਹ ਅੱਜ ਨਾ ਸਾਡੇ ਅੰਦਰ ਨੋ ਫਾਈਬਰ ਫੂਡ ਕਾਰਨ ਕਰਕੇ, ਨਾ ਖਾਣ ਕਰਕੇ ਖੁਸ਼ਕੀ ਵਗੈਰਾ ਹੁੰਦੀ। ਸਭ ਤੋਂ ਪਹਿਲਾਂ ਇੱਕ ਚੀਜ਼ ਮੇਰੀ ਨੋਟ ਕਰ ਲਿਓ, ਨਹਾਉਣ ਲੱਗਿਆਂ ਸਰੋਂ ਦੇ ਤੇਲ ਦੀ ਜ਼ਰੂਰ ਵਰਤੋਂ ਕਰੋ।
ਠੀਕ ਹੈ, ਜਿਨ੍ਹਾਂ ਨੂੰ ਪ੍ਰੋਬਲਮ ਸ਼ੁਰੂ ਹੋਈ ਹੈ,
ਜਿਨ੍ਹਾਂ ਨੂੰ ਪ੍ਰੋਬਲਮ ਇੱਕ, ਹਾਂ, ਜਦੋਂ ਤੁਹਾਡੇ ਆਪਣੇ ਪੋਟੀ ਵਾਲੀ ਜਗ੍ਹਾ ਤੇ ਖਾਰਸ਼ ਹੋਣੀ ਸ਼ੁਰੂ ਹੋ ਗਈ, ਪੋਟੀ ਵਾਲੀ ਜਗ੍ਹਾ ਤੇ ਖਾਰਸ਼ ਹੋਣੀ ਸ਼ੁਰੂ ਹੋ ਗਈ, ਤਾਂ ਤੁਸੀਂ ਸਮਝ ਜਾਓ ਕਿ ਤੁਸੀਂ ਇਸ ਰੋਗ ਵਿੱਚ ਜਾਣਾ ਸ਼ੁਰੂ ਹੋ ਚੁੱਕੇ ਹੋ।
ਠੀਕ ਹੈ,
ਹੁਣ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਹੁਣ ਨਹਾਉਣ ਤੋਂ ਬਾਅਦ ਸਰੋਂ ਦਾ ਤੇਲ ਲੈਣਾ, ਆਪਣੀ ਤਲੀ ਤੇ ਪਾ ਲੈਣਾ।
ਠੀਕ ਹੈ,
ਸਭ ਤੋਂ ਪਹਿਲਾਂ ਇਹਨਾਂ ਦੋਨਾਂ ਨਾਸਾਂ ਦੇ ਵਿੱਚ ਲਗਾਉਣਾ, ਉਸ ਤੋਂ ਬਾਅਦ ਚ ਆਪਣੀ ਨਾਭੀ ਦੇ ਵਿੱਚ ਲਗਾਉਣਾ। ਤੀਸਰੇ ਨੰਬਰ ਤੇ ਫਰੂਕੀ ਸਾਹਿਬ, ਆਪਾਂ ਸਰੋਂ ਦਾ ਤੇਲ ਆਪਣੇ ਜਿਹੜਾ ਮਲ ਦੁਆਰ ਆ, ਜਿੱਥੋਂ ਆਪਾਂ ਪੋਟੀ ਮਤਲਬ ਵਾਲੀ ਜਗ੍ਹਾ ਤੇ, ਤੁਸੀਂ ਉਹਦੇ ਬਾਹਰ ਵੀ ਤੇ ਉਹਦੇ ਅੰਦਰ ਵੀ ਲਗਾਉਣਾ, ਕਿਉਂਕਿ ਜਦੋਂ ਸਰੋਂ ਦਾ ਤੇਲ ਲੱਗੂਗਾ ਨਾ ਤੇ ਉਹ ਚੀਜ਼ਾਂ ਨਰਮ ਹੋਣਗੀਆਂ। ਕਿਉਂਕਿ ਅੱਜ ਜਦੋਂ ਕਬਜ਼ ਰਵੇਗੀ, ਮਿਊਕਸ ਬੰਦ ਹੋ ਜਾਏਗੀ, ਤਾਂ ਉਹ ਚੀਜ਼ਾਂ ਸਖਤ ਹੋ ਜਾਣਗੀਆਂ, ਸਖਤ ਹੋਣ ਤੋਂ ਵਈਆਂ ਫਟਣਗੀਆਂ, ਔਰ ਸਰੋਂ ਦੇ ਤੇਲ ਨਾਲ ਉਹਨੂੰ ਆਰਾਮ ਮਿਲੇਗਾ ਤੇ ਉਹ ਚੀਜ਼ਾਂ ਨਰਮ ਹੋਣੀਆਂ ਸ਼ੁਰੂ, ਰਿਲੀਫ ਮਿਲੇਗਾ।
ਰਿਲੀਫ ਮਿਲੇਗਾ।
ਇਹ ਚੀਜ਼ ਜ਼ਰੂਰੀ ਕਰ ਲੈਣਾ। ਔਰ ਰਹਿ ਗਈ ਗੱਲ ਮਗਰ ਜਿਹੜੇ, ਕਿਉਂਕਿ ਦੇਖੋ ਇੱਕ ਅਕਿਊਟ, ਸਬਅਕਿਊਟ ਤੇ ਕ੍ਰੋਨਿਕਲ, ਕਿਉਂਕਿ ਬਵਾਸੀਰ, ਫਿਚੂਲਾ, ਫਿਚਰ ਇਹ ਕ੍ਰੋਨਿਕਲ ਡਿਸੀਜ਼ ਦੇ ਵਿੱਚ ਹੀ ਆ ਜਾਂਦੇ ਆ। ਔਰ ਉਹਨਾਂ ਲਈ ਫਿਰ ਨਾਗੀ ਇਲੈਕਟ੍ਰੋਪੈਥੀ ਸੈਂਟਰ ਵਿੱਚ ਬ੍ਰਹਮ ਅਸਤਰ ਤਿਆਰ ਆ ਜੀ। ਇਸ ਬ੍ਰਹਮ ਅਸਤਰ ਦੇ ਨਾਲ ਤੁਸੀਂ ਆਪਦਾ ਇਸ ਰੋਗ ਤੋਂ ਛੁਟਕਾਰਾ ਲੈ ਸਕਦੇ ਹੋ। 100% natural, without chemical, without steroid, without non veg। ਔਰ ਵੱਡੀ ਗੱਲ ਕੀ ਹੈ, ਦੇਖੋ ਹੁਣ ਪਾਣੀ ਆਇਆ ਫਰੂਕੀ ਸਾਹਿਬ, ਪਾਣੀ ਨੂੰ ਕੋਈ ਰੋਕ ਨਹੀਂ ਸਕਿਆ, ਉਹ ਜਿੱਥੋਂ ਤੱਕ ਪਾਣੀ ਦੀ ਦੌੜ ਸੀ ਉਹ ਪਹੁੰਚਿਆ। ਇਸੇ ਤਰੀਕੇ ਨਾਲ ਸਾਡਾ ਬ੍ਰਹਮ ਅਸਤਰ ਵਾਟਰ ਬੇਸ ਆ, ਕਿਉਂਕਿ ਸਰੀਰ 'ਚ 70% ਪਾਣੀ ਹੈ, ਜਿੱਥੇ ਕੋਈ ਵੀ ਚੀਜ਼ ਨਹੀਂ ਪਹੁੰਚਦੀ ਉੱਥੇ ਪਾਣੀ ਪਹੁੰਚੂਗਾ। ਕਿਵੇਂ? ਸੈੱਲ, ਟਿਸ਼ੂ, ਆਰਗਨ ਸਿਸਟਮ, ਸਭ ਤੋਂ ਛੋਟੀ ਇਕਾਈ ਸੈੱਲ, ਔਰ ਸੈੱਲ ਤਿੱਕਰ ਬਹੁਤ ਮਿੰਟੋ ਮਿੰਟੀ ਇਹ ਜਲਦੀ ਜਲਦੀ ਇਹ ਵਾਟਰ ਬੇਸ ਸਾਡੀ ਮੈਡੀਸਨ ਪਹੁੰਚਦੀ, ਜਿਹਦੇ ਕਰਕੇ ਪੇਸ਼ੈਂਟ ਨੂੰ ਵੇਟ ਨਹੀਂ ਕਰਨੀ ਪੈਂਦੀ, ਪਹਿਲੇ 2-3 ਦਿਨਾਂ ਤੋਂ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਬੜੀ ਡੂੰਘਾਈ ਨਾਲ ਜਾਣਕਾਰੀ ਦਿੱਤੀ ਹੈਗੀ ਹੈ। ਅੱਛਾ ਕਰਨ ਸਾਹਿਬ, ਤੇ ਇਹ ਇਨਟੇਕ ਕਿਵੇਂ ਕਰਨਾ ਹੈ, ਕਿਸ ਵੇਲੇ ਕਰਨਾ ਹੈ ਤੇ ਜੇਕਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਰਾਬਤਾ ਕਿਵੇਂ ਕਰ ਸਕਦਾ?
ਬਿਲਕੁਲ ਜੀ ਬਿਲਕੁਲ, ਜਿਹੜਾ ਇਹਨੂੰ ਇਨਟੇਕ ਕਰਨ ਦਾ ਸਮਾਂ ਵਾ ਉਹ ਸਭ ਤੋਂ ਬੈਸਟ ਸਮਾਂ ਵਾ ਰਾਤ ਨੂੰ ਸੌਣ ਤੋਂ ਪਹਿਲਾਂ।
ਠੀਕ ਹੈ।
ਯਾਨੀ ਕਿ ਜਦੋਂ ਤੁਸੀਂ ਸੌਣਾ ਹੁੰਦਾ ਵਾ, ਆਮ ਆਪਣੇ ਘਰਾਂ ਦੀ ਰੂਟੀਨ ਹੁੰਦੀ ਵੀ ਰਾਤ ਨੂੰ ਇੱਕ ਗਲਾਸ ਦੁੱਧ ਪੀਣਾ, ਇਹ ਦੁੱਧ ਸਮਝ ਕੇ ਤੁਸੀਂ ਇੱਕ ਗਲਾਸ ਪੀ ਲੈਣਾ, ਜਿਨ੍ਹਾਂ ਨੂੰ ਇਹ ਸਮੱਸਿਆ, ਜਿਹੜੇ ਇਸ ਸਮੱਸਿਆ ਨਾਲ ਜੂਝ ਰਹੇ ਆ। ਔਰ ਦੂਸਰੇ ਨੰਬਰ ਤੇ ਗੱਲ ਰਹੀ ਮਿਲਣ ਦੀ, ਸਭ ਤੋਂ ਪਹਿਲੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਨੁਸਖਾ ਫਾਰਮੂਲਾ ਦੇਤਾ ਵਾ, ਤੁਸੀਂ ਇਹਨੂੰ ਇਸਤੇਮਾਲ ਕਰੋ, ਇਹਨੂੰ ਵਰਤੋ। ਪਰ ਫਿਰ ਵੀ ਜੇ ਤੁਹਾਨੂੰ ਕਦੇ ਸਾਡੀ ਲੋੜ ਪੈਂਦੀ ਆ ਤਾਂ ਐਨਕੇ ਡਾਕਟਰਸ ਤੁਹਾਡੀ ਸੇਵਾ ਦੇ ਵਿੱਚ ਹਰ ਰੋਜ਼ ਅਵੇਲੇਬਲ ਨੇ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਗੜਾ ਰੋਡ ਤਾਜ ਮਾਰਕੀਟ ਦੇ ਵਿੱਚ 38 ਨੰਬਰ ਐਸਸੀਓ ਦੇ ਵਿੱਚ ਆਪਣੀ ਜਿਹੜੀ ਇਹ ਬਿਲਡਿੰਗ ਦੇ ਵਿੱਚ ਆਪਣਾ ਆਫਿਸ ਸਥਿਤ ਵਾ। ਔਰ ਸੋਮਵਾਰ ਤੋਂ ਸ਼ੁੱਕਰਵਾਰ ਤੁਸੀਂ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਸਾਨੂੰ ਕਦੇ ਮਿਲ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ, ਬਿਨਾਂ ਅਪਾਇੰਟਮੈਂਟ ਮਿਲਿਆ ਨਹੀਂ ਜਾਂਦਾ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਮਹਿਜ਼ ਇਸ ਇਸਬਗੋਲ ਦੇ ਬਰਾਦੇ ਦੇ ਜ਼ਰੀਏ ਅਸੀਂ 60-70 ਬਿਮਾਰੀਆਂ ਦੀਆਂ ਪੇਟ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਨੇ ਉਹਨਾਂ ਦਾ ਹੱਲ ਕਰ ਸਕਦੇ ਹਾਂ। ਬਵਾਸੀਰ ਤੇ ਇਸ ਦੇ ਕਮਾਲ ਦੇ ਜਿਹੜੇ ਅਸੀਂ ਰਿਜ਼ਲਟ ਹੈਗੇ ਨੇ, ਡਾਕਟਰ ਸਾਹਿਬ ਹੋਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਲੈ ਚੁੱਕੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਫਿਰ ਵੀ ਇੱਕ ਵਾਰ ਕੋਈ ਵੀ ਨੁਸਖਾ ਫਾਰਮੂਲਾ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸੰਬੰਧਿਤ ਡਾਕਟਰ ਨਾਲ ਗੱਲਬਾਤ ਕਰ ਸਕਦੇ ਹੋ, ਆਪਣੇ ਨੇੜਲੇ ਡਾਕਟਰ, vaid, ਹਕੀਮ ਨਾਲ ਤੁਸੀਂ ਕੰਸਲਟ ਕਰ ਸਕਦੇ ਹੋ। ਉਹਨਾਂ ਦੀ ਸਲਾਹ ਦੇ ਨਾਲ ਹੀ ਤੁਸੀਂ ਇਹ ਨੁਸਖਾ ਫਾਰਮੂਲਾ ਇਨਟੇਕ ਕਰਨਾ ਸ਼ੁਰੂ ਕਰਨਾ ਹੈ। ਧੰਨਵਾਦ।